ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ Tomato Sauce। ਟਮਾਟਰ ਅੱਜ ਕੱਲ੍ਹ ਬਹੁਤ ਮਾਰਕੀਟ ਦੇ ਵਿੱਚ ਆਏ ਹੋਏ ਨੇ, ਸੀਜ਼ਨ ਚੱਲ ਰਿਹਾ ਟਮਾਟਰਾਂ ਦਾ, ਜਿਵੇਂ ਸਸਤੇ ਵੀ ਬਹੁਤ ਨੇ, ਤੇ ਆਪਾਂ ਘਰੇ ਹੀ Tomato Sauce ਬਣਾ ਸਕਦੇ ਹਾਂ। ਜੇ ਘਰੇ ਕੋਈ ਆਪਣੇ ਗੈਸਟ ਵੀ ਆਉਂਦਾ ਹੈ, ਉਹਨਾਂ ਨੂੰ ਵੀ ਪਕੌੜਿਆਂ ਨਾਲ ਜਿਵੇਂ ਆਪਾਂ ਘਰੋਂ ਹੀ ਦੇ ਸਕਦੇ ਹਾਂ ਤੇ ਕੋਈ ਪਛਾਣ ਨਹੀਂ ਸਕੇਗਾ ਕਿ ਇਹ ਘਰ ਵਿੱਚ ਤਿਆਰ ਕੀਤੀ ਗਈ ਹੈ ਸੌਸ। ਤੇ ਵੈਸੇ ਵੀ ਮਤਲਬ ਇਹਨੂੰ ਰੱਖ ਸਕਦੇ ਹਾਂ ਘਰ ਬਣਾ ਕੇ, 3-4 ਮਹੀਨੇ ਖਰਾਬ ਨਹੀਂ ਹੁੰਦੀ, ਕਿ ਜਦੋਂ ਟਮਾਟਰ ਮਹਿੰਗੇ ਹੁੰਦੇ ਉਦੋਂ ਆਪਾਂ ਯੂਜ਼ ਵੀ ਕਰ ਸਕਦੇ ਹਾਂ ਸਬਜ਼ੀ ਵਿੱਚ। ਹਾਂਜੀ, 1.5 ਕਿਲੋ ਆਪਾਂ ਟਮਾਟਰ ਲਏ ਨੇ, ਜੋ ਬਹੁਤ ਹੀ ਸੋਹਣੇ, ਬਹੁਤ ਲਾਲ ਨੇ, ਫਰੈਸ਼ ਨੇ ਜਮਾਂ। ਤੇ 1.5 ਕਿਲੋ ਟਮਾਟਰਾਂ 'ਚ ਆਪਾਂ ਬਣਾਵਾਂਗੇ Tomato Sauce। ਤੇ ਇਹਦੇ ਵਿੱਚੋਂ ਚੀਨੀ ਆਪਾਂ 4 ਚਮਚ ਪਾਉਣੀ ਹੈ ਤੇ 6-7 ਲਾਲ ਮਿਰਚਾਂ ਪਾਵਾਂਗੇ ਸੁੱਕੀਆਂ ਹੋਈਆਂ, ਤੇ 4 ਹਰੀਆਂ ਇਲਾਇਚੀਆਂ ਨੇ, 4 ਲੌਂਗ ਨੇ, ਤੇ ਇੰਨਾ ਕੁ ਟੁਕੜਾ ਦਾਲਚੀਨੀ ਦਾ, ਤੇ ਇਹ ਆਪਾਂ ਟੁਕੜਾ ਇੱਕ ਲਸਣ ਦਾ, ਅਦਰਕ ਦਾ ਸੋਰੀ ਲਿਆ, ਤੇ ਇਹ ਆਪਾਂ ਲਸਣ ਦੀਆਂ ਤੁਰੀਆਂ ਲਈਆਂ ਨੇ 7-8, 1 ਚਮਚ ਜੀਰੇ ਦਾ ਲਿਆ। ਹੁਣ ਆਪਾਂ ਟਮਾਟਰਾਂ ਨੂੰ ਕੱਟਾਂਗੇ। ਇਹ ਜਿਹੜੀ ਡੰਡੀ ਜੀ ਇਹਨੂੰ ਆਪਾਂ ਉਤਾਰ ਦੇਵਾਂਗੇ, ਥੋੜਾ ਜਿਹਾ ਛਿਲਕਾ ਇਹਦਾ ਜਿਹੜਾ ਨਾ ਇਹਨੂੰ ਉਤਾਰ ਦਾਂਗੇ। ਤੇ ਹੁਣ ਆਪਾਂ ਇਹਨੂੰ ਕੱਟਾਂਗੇ ਇਹਦੇ ਉੱਤੇ ਰੱਖ ਕੇ ਇਸ ਤਰ੍ਹਾਂ ਚਾਰ ਚਾਰ ਪੀਸ ਕਰੀ ਜਾਣੇ ਆ। ਬਹੁਤ ਹੀ ਰਸ ਭਰੇ ਨੇ ਟਮਾਟਰ, ਬਹੁਤ ਵਧੀਆ ਨੇ। ਕੜਾਹੀ ਆਪਾਂ ਗੈਸ ਤੇ ਰੱਖ ਲਈਏ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜੀਰਾ ਥੋੜਾ ਜਿਹਾ ਰੋਸਟ ਕਰਾਂਗੇ। ਤੇ ਇੱਕ ਟੁਕੜਾ ਦਾਲਚੀਨੀ ਦਾ ਪਾ ਦਾਂਗੇ, ਨਾਲ ਹੀ ਇਲਾਇਚੀਆਂ 2 ਪਾ ਦਾਂਗੇ, ਖੋਲ ਕੇ ਇਹਨਾਂ ਨੂੰ ਪਾਉਣਾ ਇਲਾਇਚੀਆਂ ਨੂੰ ਨਾ। ਤੇ ਇਲਾਇਚੀਆਂ ਨੂੰ ਖੋਲ ਕੇ ਪਾਉਣਾ ਇਸ ਤਰ੍ਹਾਂ। 4 ਇਲਾਇਚੀਆਂ ਛੋਟੀਆਂ ਪਾਉਣ ਲੱਗੇ ਆਪਾਂ। ਥੋੜਾ ਜਿਹਾ ਇਹਨਾਂ ਨੂੰ ਰੋਸਟ ਕਰਾਂਗੇ, ਵਿੱਚ ਹੀ ਇਹ ਪਾ ਦਾਂਗੇ। ਇਹ ਆਪਾਂ ਲਾਲ ਮਿਰਚ ਸਾਬਤ ਇਹ ਪਾਵਾਂਗੇ ਤੇ 4 ਲੌਂਗ ਪਾਵਾਂਗੇ ਆਪਾਂ, ਤੇ ਕਾਲੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਪਾ ਦਾਂਗੇ ਵਿੱਚ।
ਥੋੜ੍ਹਾ ਸੇਕ ਲਵਾਵਾਂਗੇ ਇਹਨੂੰ, ਮੁੜ ਕੇ ਕੱਚਾ ਕੱਚਾ ਨਹੀਂ ਰਹਿੰਦਾ, ਕੱਚਾ ਨਹੀਂ ਮੂੰਹ 'ਚ ਆਉਂਦਾ। ਨਾਲ ਜੀਰਾ ਰੋਸਟ ਹੋ ਜਾਏਗਾ। ਹੁਣ ਅਸੀਂ ਟਮਾਟਰ ਪਾ ਦਾਂਗੇ, ਜਿਹੜੇ ਆਪਾਂ ਟਮਾਟਰ ਕੱਟੇ ਨੇ, ਹੁਣ ਆਪਾਂ ਟਮਾਟਰ ਪਾ ਦਾਂਗੇ। ਹੁਣ ਨਾਲ ਹੀ ਆਪਾਂ ਅਦਰਕ ਵੀ ਵਿੱਚ ਹੀ ਪਾ ਦਾਂਗੇ, ਪਿਆਜ਼ ਪਾ ਦਾਂਗੇ। ਦੋ ਪਿਆਜ਼ ਅਸੀਂ ਕੱਟੇ ਸੀਗੇ। ਇਹ ਆਪਾਂ ਲਸਣ ਦੀਆਂ ਤੁਰੀਆਂ। ਬਹੁਤ ਹੀ ਵਧੀਆ ਬਣਦੀ ਹੈ ਸੌਸ ਨਾ। ਬਹੁਤ ਫਰੈਸ਼ ਟਮਾਟਰ ਆਏ ਹੋਏ ਨੇ ਅੱਜ ਕੱਲ੍ਹ। ਹੁਣ ਆਪਾਂ ਇਹਨੂੰ 5 ਕੁ ਮਿੰਟ ਤੱਕ ਪਕਾਵਾਂਗੇ, 5-7 ਮਿੰਟ ਤੱਕ ਪਕਾਵਾਂਗੇ। 2 ਕੁ ਚਮਚ ਆਪਾਂ ਸਿਰਕਾ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਨਾ 2-4 ਚਮਚ ਪਾਣੀ ਵੀ ਪਾਵਾਂਗੇ। ਇਹਦੇ ਨਾਲ ਨਾ ਪੂਰਾ ਗਲ ਜਾਏਗਾ, ਮਤਲਬ ਪੂਰੀ ਤਰ੍ਹਾਂ ਨਾ ਜਦੋਂ ਤੱਕ ਇਹ ਗਲ ਨਹੀਂ ਜਾਏਗਾ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਹੁਣ ਅਸੀਂ ਇਹਨੂੰ ਇੱਕ ਵਾਰੀ ਢੱਕ ਦੇਵਾਂਗੇ। ਸਲੋ ਰੱਖਣਾ ਹੈ, ਮਤਲਬ ਗੈਸ ਨੂੰ ਸਲੋ ਫਲੇਮ ਤੇ ਰੱਖਣਾ ਹੈ। ਹਾਂਜੀ, ਹੁਣ ਆਪਾਂ ਦੇਖਦੇ ਹਾਂ ਕਿੰਨਾ ਕੁ ਪੱਕ ਗਿਆ। ਇਹਨੂੰ ਨਾਲ ਨਾਲ ਦੇਖਦੇ ਵੀ ਰਹਿਣਾ ਮਤਲਬ। ਦੇਖੋ, ਪੂਰਾ ਹੁਣ ਪੱਕ ਚੱਲਿਆ, ਬਸ ਥੋੜ੍ਹੀ ਦੇਰ ਹੋਰ ਲੱਗੇਗੀ। ਇਹਦੇ ਛਿੱਲੜ ਨੇ ਜਿਹੜੇ ਸਾਰੇ ਉਤਰ ਗਏ ਨੇ। ਥੋੜ੍ਹਾ ਜਿਹਾ ਹੋਰ ਆਪਾਂ ਪਕਾਵਾਂਗੇ, ਫਿਰ ਇਹਨੂੰ ਠੰਡਾ ਕਰਕੇ ਫਿਰ ਗ੍ਰਾਈਂਡ ਕਰਾਂਗੇ ਇਹਨੂੰ। ਹਾਂਜੀ, ਟਮਾਟਰ ਆਪਣੇ ਪੱਕ ਚੁੱਕੇ ਨੇ। ਗੈਸ ਹੁਣ ਅਸੀਂ ਬੰਦ ਕਰ ਦੇਵਾਂਗੇ। ਇਹਦੇ ਵਿੱਚ ਜਿਹੜੇ ਸਾਬਤ ਮਸਾਲੇ ਪਾਏ ਸੀਗੇ, ਉਹ ਅਸੀਂ ਬਾਹਰ ਕੱਢ ਦਾਂਗੇ।
ਹਾਂਜੀ, ਸੌਸ ਬਣ ਕੇ ਸਾਡੀ ਤਿਆਰ ਹੋ ਗਈ ਹੈ, ਠੰਡੀ ਹੋ ਗਈ। ਹੁਣ ਅਸੀਂ ਇਹਨੂੰ ਇਸ ਮਰਤਬਾਨ ਵਿੱਚ ਪਾ ਲਿਆ ਤੇ ਬਹੁਤ ਹੀ ਵਧੀਆ ਬਣੀ ਹੈ, ਬਹੁਤ ਟੇਸਟੀ ਬਣੀ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ ਹੈ? ਜਿਹੜੇ ਜਿਹੜੇ ਭੈਣ ਭਰਾ ਸਾਡੀ ਵੀਡੀਓ ਵੇਖਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੀ ਸਪੋਰਟ ਦੀ ਸਾਨੂੰ ਲੋੜ ਹੈ। Thank you for watching.